ਹੁਣ ਭਰਨੇ ਮੁਸ਼ਕਿਲ ਹੋ ਗਏ ਆ, ਭਰਨੇ ਮੁਸ਼ਕਿਲ ਹੋ ਗਏ ਆ, ਛੇਕ ਕੀਤੇ ਬਰਖੁਰਦਾਰਾਂ ਦੇ। ਬੋਲਾਂ ਦੇ ਫੱਟ ਮਿਟਦੇ ਨਾ, ਫੱਟ ਮਿੱਟ ਜਾਂਦੇ ਤਲਵਾਰਾਂ ਦੇ। ਹੋ ਬੋਲਾਂ ਦੇ ਫੱਟ ਮਿਟਦੇ ਨਾ, ਫੱਟ ਮਿੱਟ ਜਾਂਦੇ ਤਲਵਾਰਾਂ ਦੇ। ਦੁਸ਼ਮਣ ਤੋਂ ਰਾਖੀ ਕਰ ਲਈਏ, ਪਰ ਯਾਰ ਮਾੜੇ ਦਾ ਕੀ ਕਰੀਏ? ਹੁਣ ਵਾੜ ਖੇਤ ਨੂੰ ਖਾਂਦੀ ਐ, ਸਦਾ ਆਪਣਿਆਂ ਤੋਂ ਹੀ ਡਰੀਏ। ਵਾੜ ਖੇਤ ਨੂੰ ਖਾਂਦੀ ਐ, ਸਦਾ ਆਪਣਿਆਂ ਤੋਂ ਹੀ ਡਰੀਏ। ਤਨ ਦੇ ਦੁੱਖੜੇ ਤਾਂ ਸੌਖੇ ਸੀ, ਤਨ ਦੇ ਦੁੱਖੜੇ ਤਾਂ ਸੌਖੇ ਸੀ, ਪਰ ਮਾਰੇ ਹਾਂ ਤਕਰਾਰਾਂ ਦੇ। ਬੋਲਾਂ ਦੇ ਫੱਟ ਮਿਟਦੇ ਨਾ, ਫੱਟ ਮਿੱਟ ਜਾਂਦੇ ਤਲਵਾਰਾਂ ਦੇ। ਹੋ ਬੋਲਾਂ ਦੇ ਫੱਟ ਮਿਟਦੇ ਨਾ, ਫੱਟ ਮਿੱਟ ਜਾਂਦੇ ਤਲਵਾਰਾਂ ਦੇ।